ਸਾਰਿਆਂ ਦਾ ਸਾਂਝਾ ਪ੍ਰੋਗਰਾਮ ਆ। ਪੂਰੇ ਪਿੰਡ ਦੀਆਂ ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਸਾਰੇ ਇੱਥੇ ਪਹੁੰਚੋ ਤੇ ਪ੍ਰੋਗਰਾਮ ਦਾ ਇੰਜੋਏ ਕਰੋ।
ਵੱਧ ਤੋਂ ਵੱਧ ਪਹੁੰਚਣ ਬੀਬੀਆਂ, ਮ- ਮਸਾਂ ਦਿਨ ਆਉਂਦਾ ਇਹ।
ਹੈਗੇ ਆ, ਸ਼ੁਰੂ ਤੋਂ ਚੱਲਦਾ ਆ ਰਿਹਾ ਹੈ ਤੇ ਇਸ ਤੋਂ ਇਹ ਸੋਚਦੇ ਹਾਂ ਅਸੀਂ ਵੀ ਇਹਨੂੰ ਅੱਗੇ ਤੋਂ ਵੱਧ ਤੋਂ ਵੱਧ ਕਰੀਏ ਤਾਂ ਕਿ ਸਾਨੂੰ ਪਿੰਡ ਵਾਲਿਆਂ ਦਾ ਸਹਿਯੋਗ ਚਾਹੀਦਾ।
ਇਹਨਾਂ ਦੇ
ਤਾਂ ਭਾਈ ਐਂ ਕਹਿੰਦੇ ਵੀ ਵਧੀਆ ਤੀਆਂ ਖੁਸ਼ੀ ਨਾਲ ਨਿਕਲਣਾ ਹੈ, ਧੀਆਂ ਭੈਣਾਂ ਨੂੰ ਵਧੀਆ ਇੱਜ਼ਤ ਮਿਲੇ ਹੈ ਨਾ, ਖੁਸ਼ੀਆਂ ਦਾ ਤਿਉਹਾਰ ਆ, ਸਾਰੇ ਇਕੱਠੇ ਹੋ ਕੇ ਮਨਾਈਏ।
ਜਿਵੇਂ ਡੀਜੇ ਵਗੈਰਾ ਲਾਸਟ ਦਿਨ ਹੁੰਦੇ ਆਗੇ, ਲਾਈਵ ਦਿਖਾਉਣੇ ਆਗੇ, ਇਹਨਾਂ ਦਾ ਵੀ ਖਰਚਾ ਦਾ ਡੈਕੋਰੇਸ਼ਨ ਵੀ ਕਰਵਾਉਣੀ ਆ ਤੇ ਬਾਕੀ ਇਹ ਸਾਨੂੰ ਸਾਰੇ ਸਹਿਯੋਗ ਦੇਣਗੇ, ਅਸੀਂ ਇਦੋਂ ਤੋਂ ਵੱਧ ਤੋਂ ਵੱਧ ਵਧੀਆ ਬਣਾ ਵੀ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਪਿੰਡ Dhamot kalan, ਸਰਕਾਰੀ ਪ੍ਰਾਇਮਰੀ ਸਕੂਲ ਧਮੋਟ। ਸੋ ਹਰ ਸਾਲ ਨਗਰ ਦੀਆਂ ਬੀਬੀਆਂ ਭੈਣਾਂ ਵੱਲੋਂ ਰਲ ਮਿਲ ਕੇ, ਆਪ ਸਰਬੱਤ ਸੰਗਤਾਂ ਨੂੰ ਪਤਾ ਕਿ ਹਰ ਪਿੰਡ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸਾਵਣ ਦਾ ਮਹੀਨਾ। ਸੋ ਹਰ ਸਾਲ ਇਹਨਾਂ ਭੈਣਾਂ ਵੱਲੋਂ ਪ੍ਰਬੰਧ ਕੀਤਾ ਜਾਂਦਾ। ਸੋ ਅੱਜ ਤੀਆਂ ਦਾ ਇੱਥੇ ਪਹਿਲਾ ਦਿਨ ਆ। ਆਪਣੇ ਨਾਲ ਸਾਰੇ ਜਿੰਨੇ ਵੀ ਪ੍ਰਬੰਧਕ ਨੇ ਪਿੰਡ ਦੇ ਆ, ਬੀਬੀਆਂ ਭੈਣਾਂ ਹਾਜ਼ਰ ਨੇ, ਆਪਣੇ ਨਾਲ ਜਾਣਕਾਰੀ ਲਵਾਂਗੇ ਸਾਰੇ ਪ੍ਰੋਗਰਾਮ ਬਾਰੇ। ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਰੀਆਂ ਭੈਣਾਂ ਨੂੰ। ਤੇ ਇਹ ਪ੍ਰੋਗਰਾਮ ਕੌਣ ਕਰਵਾ ਰਿਹਾ ਜੀ, ਕਿਹਦੇ ਵੱਲੋਂ ਕਿੰਨਾ ਕੁ ਸਹਿਯੋਗ ਆ ਜੀ?
ਪਿੰਡ ਵੱਲੋਂ ਸਹਿਯੋਗ ਮਿਲ ਰਿਹਾ ਜੀ ਸਾਨੂੰ, ਪਿੰਡ ਦੇ ਸਾਰੇ ਭੈਣ ਭਾਈਆਂ ਨਾਲ, ਪੰਚਾਂ ਸਰਪੰਚਾਂ ਨਾਲ, ਸਾਰਿਆਂ ਨਾਲ ਸਹਿਯੋਗ ਮਿਲ ਰਿਹਾ। ਅਸੀਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਇਹ ਤੋਂ ਵੱਧ ਵੀ ਸਹਿਯੋਗ ਦੇਣ ਤਾਂ ਕਿ ਤੀਆਂ ਧਮੋਟ ਦੀਆਂ ਧੂਮ ਧਾਮ ਨਾਲ ਮਨਾਈਆਂ ਜਾ ਸਕਣ।
ਸੋ ਇਹਨਾਂ ਨੇ ਪ੍ਰਬੰਧਕਾਂ ਨੇ ਦੱਸਿਆ ਵੀ ਇਹ ਨਗਰ ਪੰਚਾਇਤ ਦੀ ਸਹਿਮਤੀ ਦੇ ਨਾਲ ਤੇ ਨਗਰ ਦੀਆਂ ਸਾਰੀਆਂ ਬੀਬੀਆਂ ਭੈਣਾਂ ਵੱਲੋਂ ਰਲ ਮਿਲ ਕੇ ਇਹ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਨਾਇਆ ਜਾ ਰਿਹਾ। ਤੇ ਇਹ ਕਿੰਨੇ ਦਿਨ ਦਾ ਪ੍ਰੋਗਰਾਮ ਰੱਖਿਆ ਜੀ ਤੁਸੀਂ?
ਇਹ ਚਾਰ ਤਰੀਕ ਤੋਂ ਅੱਠ ਤਰੀਕ ਤੱਕ ਹੈ ਜੀ। ਜੇ ਪਿੰਡ ਵਾਲੇ ਹੋਰ ਸਹਿਯੋਗ ਦੇਣਗੇ, ਅਗਲੇ ਸਾਲ ਇਹ ਤੋਂ ਬਾਅਦ ਵਧਾ ਦਾਂਗੇ।
ਸੋ ਇਹਨਾਂ ਨੇ ਦੱਸਿਆ ਵੀ ਅੱਜ ਮਿਤੀ ਚਾਰ ਤਰੀਕ ਆ, ਅੱਜ ਪਹਿਲਾ ਦਿਨ ਆ ਤੇ ਅੱਠ ਤਰੀਕ ਤੱਕ ਇਹ ਪੰਜ ਦਿਨ ਦਾ ਪ੍ਰੋਗਰਾਮ ਆ ਤੇ ਅੱਠ ਤਰੀਕ ਨੂੰ ਸਮਾਪਤੀ ਆ। ਅਗਲੀ ਵਾਰ ਸਾਨੂੰ ਸੰਗਤ ਸਹਿਯੋਗ ਕਰੇ ਤੇ ਹੋਰ ਵਧੀਆ ਵੱਡੇ ਪੱਧਰ ਤੇ ਆਪਾਂ ਜਿਹੜਾ ਤਿਉਹਾਰ ਆ ਇਹ ਪਿੰਡ ਲੈਵਲ ਤੇ ਇਹਨੂੰ ਹੋਰ ਵਧੀਆ ਮਨਾ ਸਕਦੇ ਆ। ਇਹਦੇ ਵੱਲੋਂ ਕਿੰਨਾ ਕੁ ਸਹਿਯੋਗ ਆ, ਮਤਲਬ ਕੈਸ਼ ਪੱਖੋਂ ਕੋਈ ਆਈ ਆ ਮਦਦ ਜੀ ਕਿਸੇ ਤੋਂ?
ਹਾਂਜੀ, ਪਿੰਡ ਵੱਲੋਂ ਆ ਰਹੀ ਹੈ ਜੀ।
ਠੀਕ ਆ।
ਹਾਂਜੀ, ਤੀਆਂ ਸ਼ੁਰੂ ਕੀਤੇ ਨੇ, ਅੱਜ ਪਹਿਲਾ ਦਿਨ ਹੈ, ਮਤਲਬ ਅੱਠ ਤਰੀਕ ਤੱਕ ਹੈ। ਸਹਿਯੋਗ ਸਾਨੂੰ ਪਿੰਡ ਵਾਲੇ ਦੇ ਰਹੇ ਨੇ ਭੈਣ ਭਾਈ।
ਬਾਕੀ ਕੀ ਮੰਗ ਕਰਦੇ ਵੀ ਹੋਰ ਸਹਿਯੋਗ ਬੀਬੀਆਂ ਭੈਣਾਂ ਨੂੰ ਬੇਨਤੀ?
ਉਹ ਜੋ ਇਹਨਾਂ ਦੀ ਸੇਵਾ ਜੀ ਦੇ ਸਕਦੇ ਆ ਸਾਨੂੰ। ਹਾਂਜੀ।
ਸੋ ਇਹਨਾਂ ਨੇ ਦੱਸਿਆ ਵੀ ਕੁਛ ਕੁ ਸਹਿਯੋਗ ਮਿਲ ਵੀ ਰਿਹਾ, ਕਿਉਂਕਿ ਦੇਖੋ ਕੈਸ਼ ਪੱਖੋਂ ਵੀ ਜ਼ਰੂਰੀ ਆ ਸਹਿਯੋਗ ਕਰਨਾ। ਜਦੋਂ ਆਪਾਂ ਦੇ ਇੱਦਾਂ ਦੇ ਪ੍ਰੋਗਰਾਮ ਕਰਨੇ ਆ ਤਾਂ ਉੱਥੇ ਪੈਸੇ ਦੀ ਲੋੜ ਪੈਣੀ ਹੀ ਪੈਣੀ ਆ, ਕਿਉਂਕਿ ਐਂਡ ਵਾਲੇ ਦਿਨ, ਲਾਸਟ ਦਿਨ ਇਹਨਾਂ ਨੇ ਲਾਈਵ ਦਾ ਪ੍ਰਬੰਧ ਰੱਖਿਆ, ਫੋਟੋਗ੍ਰਾਫਰੀ, ਵੀਡੀਓਗ੍ਰਾਫੀ ਜਾਂ ਡੀਜਿਆਂ ਦਾ, ਜੋ ਹੋਰ ਕਹਿ ਲਈਏ ਵੀ ਹੋਰ ਖਰਚੇ ਹੁੰਦੇ ਜ਼ਰੂਰ ਨੇ। ਕੋਈ ਵੀ ਪ੍ਰੋਗਰਾਮ ਆ ਉਹਦੇ ਵਿੱਚ ਪੈਸੇ ਦੀ ਆਪਾਂ ਨੂੰ ਲੋੜ ਪੈਂਦੀ ਆ। ਸੋ ਇਹਨਾਂ ਦਾ ਕਹਿਣਾ ਵੀ ਜਿੰਨੇ ਕੁ ਵੀ ਬੀਬੀਆਂ ਭੈਣਾਂ ਆਉਂਦੀਆਂ ਨੇ ਸਾਡਾ ਸਹਿਯੋਗ ਕਰੋ। ਜੇ ਕੋਈ ਹੋਰ ਵੀ ਕੋਈ ਦਾਨੀ ਵੀਰ ਇਸ ਪ੍ਰੋਗਰਾਮ ਦੇ ਵਿੱਚ ਕੋਈ ਸਹਿਯੋਗ ਕਰਨਾ ਚਾਹੁੰਦਾ ਤਾਂ ਤੁਸੀਂ ਇਹਨਾਂ ਪ੍ਰਬੰਧਕਾਂ ਨੂੰ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜਿਵੇਂ ਕਹਿ ਲਈਏ ਵੀ ਲੱਡੂ ਲਾਸਟ ਦਿਨ ਇਹਨਾਂ ਨੂੰ ਲੱਡੂਆਂ ਦੀ ਵੀ ਲੋੜ ਪੈਣੀ ਆ, ਉਹਦੀ ਵੀ ਲੋੜ ਆਪਾਂ ਨੂੰ ਕੈਸ਼ ਪੈਸੇ ਦੀ, ਹਨਾ। ਸੋ ਇਹ ਪ੍ਰੋਗਰਾਮ ਸਾਰੇ ਜਿੰਨੇ ਕੁ ਵੀ ਹੁੰਦੇ ਨੇ ਪੈਸੇ ਨਾਲ ਹੁੰਦੇ ਨੇ। ਸੋ ਸਾਰਿਆਂ ਨੂੰ ਇਹਨਾਂ ਨੇ ਬੇਨਤੀ ਕੀਤੀ ਆ, ਨਗਰ ਨਿਵਾਸੀਆਂ ਨੂੰ, ਬੀਬੀਆਂ ਭੈਣਾਂ ਨੂੰ, ਵੀ ਜਿੰਨਾ ਕੁ ਵੀ ਹੈਗਾ ਤੁਸੀਂ ਥੋੜ੍ਹੇ ਜਿਹਾ ਥੋੜ੍ਹਾ ਸਾਰੇ ਸਹਿਯੋਗ ਕਰੋ, ਤੇ ਜਿਹੜੀ ਜੇ ਕਿਸੇ ਨੇ ਕੋਈ ਮਦਦ ਕਰਨੀ ਆ ਤਾਂ ਇਹਨਾਂ ਪ੍ਰਬੰਧਕਾਂ ਕੋਲ ਤੁਸੀਂ ਦੇ ਸਕਦੇ ਹੋ। ਤੇ ਲਾਸਟ ਦਿਨ ਜਿੰਨਾ ਵੀ ਇਸ ਪ੍ਰੋਗਰਾਮ ਦਾ ਖਰਚਾ ਆਊਗਾ ਉਹ ਵੀ ਤੁਹਾਨੂੰ ਆਪਾਂ ਆਪਣੇ ਸੋਸ਼ਲ ਮੀਡੀਆ ਦੇ ਪੇਜ ਰਾਹੀਂ ਸਾਰਾ ਦੱਸਾਂਗੇ। ਸਾਰਾ ਹਿਸਾਬ ਕਿਤਾਬ ਇਹਨਾਂ ਕੋਲ ਹੈਗਾ ਤੇ ਇਹ ਸਾਰਾ ਲਿਖਣਗੇ, ਜਿਹਦੇ ਵੱਲੋਂ ਜਿੰਨਾ ਵੀ ਸਹਿਯੋਗ ਆ ਤੇ ਇਹ ਕਰਨਗੇ। ਕੋਈ ਹੋਰ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਨਗਰ ਨਿਵਾਸੀਆਂ ਨੂੰ, ਬੀਬੀਆਂ ਭੈਣਾਂ ਨੂੰ? ਕਿਉਂਕਿ
ਬਸ ਜੀ ਇਹੀ ਸਹਿਯੋਗ ਹੈ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ। ਇਹ ਤਿਉਹਾਰ ਤੀਆਂ ਦਾ, ਕੁੜੀਆਂ ਦਾ, ਬੀਬੀਆਂ ਭੈਣਾਂ ਦਾ ਤਿਉਹਾਰ ਮਨਾਇਆ ਗਿਆ, ਸ਼ੁਰੂ ਤੋਂ ਚੱਲਦਾ ਆ ਰਿਹਾ ਹੈ ਤੇ ਇਸ ਤੋਂ ਇਹ ਸੋਚਦੇ ਹਾਂ ਅਸੀਂ ਵੀ ਇਹਨੂੰ ਅੱਗੇ ਤੋਂ ਵੱਧ ਤੋਂ ਵੱਧ ਕਰੀਏ ਤਾਂ ਕਿ ਸਾਨੂੰ ਪਿੰਡ ਵਾਲਿਆਂ ਦਾ ਸਹਿਯੋਗ ਚਾਹੀਦਾ।
ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਅੱਗੇ ਤੋਂ ਹਨਾ ਵੀ ਚਲਾ ਸਕਾਂਗੇ। ਬਾਕੀ ਜਿਵੇਂ ਡੀਜੇ ਵਗੈਰਾ ਲਾਸਟ ਦਿਨ ਹੁੰਦੇ ਆਗੇ, ਲਾਈਵ ਦਿਖਾਉਣੇ ਆਗੇ, ਇਹਨਾਂ ਦਾ ਵੀ ਖਰਚਾ ਦਾ ਡੈਕੋਰੇਸ਼ਨ ਵੀ ਕਰਵਾਉਣੀ ਆ ਤੇ ਬਾਕੀ ਇਹ ਸਾਨੂੰ ਸਾਰੇ ਸਹਿਯੋਗ ਦੇਣਗੇ, ਅਸੀਂ ਇਦੋਂ ਤੋਂ ਵੱਧ ਤੋਂ ਵੱਧ ਵਧੀਆ ਬਣਾ ਵੀ ਸਕਦੇ ਹਾਂ।
ਸੋ ਇਹਨਾਂ ਨੇ ਭਾਈ ਸਹਿਯੋਗ ਦੀ ਮੰਗ ਕੀਤੀ ਆ। ਅਖੀਰਲੇ ਦਿਨ ਕਹਿੰਦੇ ਵੀ ਡੈਕੋਰੇਸ਼ਨ ਵੀ, ਸਜਾਵਟ ਵੀ ਕਰਨੀ ਆ, ਹਨਾ, ਡੀਜੇ ਵੀ, ਤੇ ਚਲੋ ਖਰਚੇ ਹੋਰ ਵੀ ਹੁੰਦੇ ਨੇ। ਇਹਨਾਂ ਨੇ ਹੁਣ ਆਪਾਂ ਤੋਂ ਮਦਦ ਮੰਗੀ ਆ ਭਾਈ, ਸਾਰਿਆਂ ਨੂੰ ਬੇਨਤੀ ਆ ਵੀ ਜਿੰਨੀ ਕੁ ਮਦਦ ਹੁੰਦੀ ਆ ਜ਼ਰੂਰ ਕਰੋ ਜੀ, ਕਿਉਂਕਿ ਆਪਣਾ ਸਾਂਝਾ ਪ੍ਰੋਗਰਾਮ ਆ, ਆਪਣੇ ਪਿੰਡ ਦਾ ਹੀ ਪ੍ਰੋਗਰਾਮ ਆ, ਆਪਣੀਆਂ ਮਾਵਾਂ ਭੈਣਾਂ ਧੀਆਂ ਨੇ, ਆਪਣੇ ਹੀ ਪ੍ਰੋਗਰਾਮ ਆ। ਸੋ ਇਹ ਬਹੁਤ ਜ਼ਰੂਰੀ ਆ। ਚਲੋ ਹਨਾ ਵੀ ਤੀਆਂ ਹਰ ਪਿੰਡ ਦੇ ਵਿੱਚ ਹੁੰਦੀਆਂ ਨੇ, ਚਲੋ ਆਪਣੇ ਪਿੰਡ ਵੀ ਇਹਨਾਂ ਨੇ ਉਪਰਾਲਾ ਕੀਤਾ, ਪਿਛਲੇ ਕੁਝ ਸਾਲਾਂ ਤੋਂ ਵਧੀਆ ਪ੍ਰੋਗਰਾਮ ਕਰਦੇ ਆ ਰਹੇ ਨੇ। ਜੇ ਤੁਹਾਡਾ ਸਹਿਯੋਗ ਮਿਲੂ ਆਪਾਂ ਕਹਿੰਦੇ ਵੀ ਹੋਰ ਵੀ ਵਧੀਆ ਕਰ ਲਈਏ। ਆਪਾਂ ਸਮਾਂ ਵੀ ਪੁੱਛਾਂਗੇ, ਕਿੰਨੇ ਟਾਈਮ ਕਿੰਨਾ ਹੁੰਦਾ ਜੀ, ਕਿੰਨੇ ਵਜੇ ਸ਼ੁਰੂ ਹੁੰਦੇ ਸੀ?
ਤਿੰਨ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ।
ਤਿੰਨ ਵਜੇ ਪੰਜ ਵਜੇ।
ਠੀਕ ਆ ਜੀ।
ਹਾਂਜੀ,
ਸੋ ਇਹਨਾਂ ਨੇ ਦੱਸਿਆ ਵੀ ਜਿਹੜਾ ਸਮਾਂ ਵਾ ਤਿੰਨ ਕੁ ਵਜੇ ਤੋਂ ਲੈ ਕੇ ਸ਼ਾਮ ਪੰਜ ਸਾਢੇ ਪੰਜ ਵਜੇ ਤੱਕ ਜਿਹੜਾ ਪ੍ਰੋਗਰਾਮ ਚੱਲਦਾ ਵਾ, ਤੇ ਅੱਜ ਤੋਂ ਬਾਅਦ ਚਾਰ ਦਿਨ ਦਾ ਹੋਰ ਦਾ ਪ੍ਰੋਗਰਾਮ ਆ। ਸੋ ਸਾਰਿਆਂ ਨੂੰ ਉਹਨਾਂ ਨੇ ਬੇਨਤੀ ਕੀਤੀ ਵੀ ਵੱਧ ਤੋਂ ਵੱਧ ਬੀਬੀਆਂ ਭੈਣਾਂ ਪਹੁੰਚਣ ਸਮੇਂ ਸਿਰ। ਸੋ ਬਾਕੀ ਤੁਸੀਂ ਸਹਿਯੋਗ ਕਰਨਾ ਤਾਂ ਜ਼ਰੂਰ ਕਰੋ ਜੀ, ਤੇ ਅੱਜ ਦੀ ਜਿਹੜਾ ਪ੍ਰੋਗਰਾਮ ਵਿੱਚ ਤੁਸੀਂ ਵੀਡੀਓ ਵਿੱਚ ਜਾਣਿਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਬੀਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਅੱਗੇ ਹੋ ਕੇ ਆਪਣੇ ਕੰਮ ਦੇ ਵਿੱਚੋਂ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜਿਹੜਾ ਪ੍ਰੋਗਰਾਮ ਕਰਦੀਆਂ ਨੇ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਵੱਧ ਤੋਂ ਵੱਧ ਸ਼ਮੂਲੀਅਤ ਕਰਨ ਪ੍ਰੋਗਰਾਮ ਦੇ ਵਿੱਚ, ਸਾਰਿਆਂ ਦਾ ਸਾਂਝਾ ਪ੍ਰੋਗਰਾਮ ਆ। ਪੂਰੇ ਪਿੰਡ ਦੀਆਂ ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਸਾਰੇ ਇੱਥੇ ਪਹੁੰਚੋ ਤੇ ਪ੍ਰੋਗਰਾਮ ਦਾ ਇੰਜੋਏ ਕਰੋ।
ਸੋ ਸਾਰਿਆਂ ਦਾ ਇਹਨਾਂ ਨੇ ਇਹੀ ਮੈਸੇਜ ਦਿੱਤਾ ਵੀ ਸਹਿਯੋਗ ਕਰੋ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚਣ, ਕਿਉਂਕਿ ਜਦੋਂ ਸਾਰਾ ਵਧੀਆ ਵੱਡਾ ਇਕੱਠ ਹੁੰਦਾ ਤਾਂ ਪ੍ਰੋਗਰਾਮ ਹੋਰ ਵਧੀਆ ਬਣ ਜਾਂਦਾ। ਸੋ ਅੱਜ ਪਹਿਲਾ ਦਿਨ ਆ, ਫਿਰ ਵੀ ਕਾਫੀ ਇਕੱਠ ਆ ਤੇ ਦਿਨੋਂ ਦਿਨ ਇਹ ਵੱਧਦਾ ਜਾਣਾ ਵਾ। ਤੇ ਲਾਸਟ ਅੱਠ ਤਰੀਕ ਨੂੰ ਤੇ ਦੁਪਹਿਰੇ ਉਸ ਤੋਂ ਕਹਿੰਦੇ ਵੀ ਜ਼ਿਆਦਾ ਪਹਿਲਾਂ ਸ਼ੁਰੂ ਕਰਨਾ ਅੱਠ ਤਰੀਕ ਨੂੰ ਜੀ।
ਅੱਠ ਤਰੀਕ ਨੂੰ ਆਪਾਂ ਦੋ ਵਜੇ ਤੋਂ ਦੋ ਵਜੇ।
ਠੀਕ ਆ, ਜਿਹੜਾ ਅੱਠ ਤਰੀਕ ਦਾ ਸਮਾਂ ਉਹ ਵਧਾਇਆ ਗਿਆ ਵਾ, ਕਰੀਬ ਇੱਕ ਜਾਂ ਦੋ ਵਜੇ ਸ਼ੁਰੂ ਕਰ ਦਿੱਤਾ ਜਾਊਗਾ ਲਾਸਟ ਦਿਨ, ਕਿਉਂਕਿ ਉਦੋਂ ਫਿਰ ਸੰਗਤ ਵੀ ਬਹੁਤ ਹੁੰਦੀ ਆ। ਤੇ ਜਿਹੜਾ ਅੱਠ ਤਰੀਕ ਦਾ ਲਾਸਟ ਦਿਨ ਦਾ ਪ੍ਰੋਗਰਾਮ ਆ ਉਹ ਦੋ ਕੁ ਵਜੇ ਤੋਂ ਵੀ ਸ਼ੁਰੂ ਹੋ ਸਕਦਾ, ਇੱਕ ਵਜੇ ਤੋਂ ਵੀ ਹੋ ਸਕਦਾ। ਸੋ ਸਾਰਿਆਂ ਨੇ ਪਹੁੰਚਣਾ ਜੀ, ਸਹਿਯੋਗ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਾਕੀ ਪੁੱਛ ਲੈਣਾ ਜੀ ਆਪਾਂ ਇੱਥੇ। ਹਾਂਜੀ, ਕਿਵੇਂ ਲੱਗਦਾ ਜੀ ਪ੍ਰੋਗਰਾਮ ਬੀਬੀ ਜੀ, ਤੁਸੀਂ ਦੱਸ ਦਿਓ ਕਿਵੇਂ ਦਾ ਪ੍ਰੋਗਰਾਮ ਵਧੀਆ ਹੁੰਦਾ, ਕੋਈ ਕਮੀ ਪੇਸ਼ੀ ਤਾਂ ਨਹੀਂ? ਹੁਣ ਦੱਸ ਦਿਓ ਆਪਾਂ ਇਹਨਾਂ ਦਾ ਪ੍ਰਬੰਧਕਾਂ ਨੂੰ।
ਨਾ ਇਹ ਬਹੁਤ ਵਧੀਆ ਹੁੰਦਾ, ਕਮੀ ਵੈਸੀ ਕੋਈ ਨਹੀਂ, ਬਹੁਤ ਵਧੀਆ।
ਹਾਂਜੀ, ਹਰ ਸਾਲ ਆਉਂਦੇ ਤੁਸੀਂ ਜੀ?
ਹਾਂ ਜੀ ਹਾਂ, ਹਰ ਸਾਲ ਆਉਂਦੇ ਆ, ਹਰ ਸਾਲ ਆਉਂਦੇ ਆ, ਬਹੁਤ ਵਧੀਆ ਕਰਦੇ ਆ, ਪਿੰਡ ਦੇ ਵੀ ਬਹੁਤ ਵਧੀਆ ਦਿੰਦੇ ਨੇ ਯੋਗ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਕੀ ਕਹਿਣਾ ਚਾਹੁੰਦੇ ਹੋ ਪਿੰਡ ਵਾਲੇ ਨੂੰ ਬੀਬੀ ਜਿਹੜੇ ਘਰੇ ਬੈਠੇ ਨੇ ਇਸ ਟਾਈਮ ਨਹੀਂ ਆਈਆਂ,
ਹਾਂਜੀ, ਬੀਬੀਆਂ ਆਉਣਾ ਚਾਹੀਦਾ ਇੱਥੇ, ਜਿਹੜੀਆਂ ਨਹੀਂ ਆਉਂਦੀਆਂ। ਹਾਂਜੀ, ਉਹ ਵੱਧ ਤੋਂ ਵੱਧ ਪਹੁੰਚਣ ਬੀਬੀਆਂ, ਮ- ਮਸਾਂ ਦਿਨ ਆਉਂਦਾ ਇਹ।
ਵੀ ਵੱਧ ਤੋਂ ਵੱਧ ਪਹੁੰਚਣ? ਹਾਂ, ਸੋ ਮਾਤਾ ਜੀ ਨੇ ਵੀ ਬੇਨਤੀ ਕੀਤੀ ਆ, ਰਿਕੁਐਸਟ ਕੀਤੀ ਆ ਵੀ ਜਿਹੜੇ ਬੀਬੀਆਂ ਭੈਣਾਂ ਕਹਿੰਦੇ ਘਰੇ ਨੇ ਉਹ ਵੀ ਪਹੁੰਚਣ। ਹਾਂ, ਪਹੁੰਚਣ। ਬਾਕੀ ਕੋਈ ਪ੍ਰੋਗਰਾਮ ਵਧੀਆ ਹੁੰਦਾ, ਕੋਈ ਹੋਰ ਕਮੀ ਪੇਸ਼ੀ ਤਾਂ ਨਹੀਂ?
ਨਾ, ਬਹੁਤ ਵਧੀਆ ਹੁੰਦਾ ਪ੍ਰੋਗਰਾਮ ਤਾਂ ਨਾ। ਹਾਂਜੀ, ਮੇਰੀ ਉਹ ਪੈਂਹਠ ਸਾਲ ਦੀ।
ਕਿੰਨੀ ਉਮਰ ਹੋ ਗਈ ਤੁਹਾਡੀ ਜੀ? ਪੈਂਹਠ ਸਾਲ ਦੀ। ਤੁਹਾਡੀ ਬੀਬੀ ਜੀ?
ਪੈਂਹਠ ਸਾਲ ਦੀ ਉਮਰ ਆ ਜੀ ਮੇਰੀ ਵੀ।
ਠੀਕ ਆ, ਕਿਉਂਕਿ ਦੇਖੋ ਜੀ ਇਹਨਾਂ ਦਾ ਵੀ ਇੱਥੇ ਹਾਜ਼ਰ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਨੂੰ ਪੁਰਾਣੇ ਸਮੇਂ ਦੇ ਵਿੱਚ ਪਤਾ ਵਾ, ਜਦੋਂ ਇਹ ਬਜ਼ੁਰਗ ਨਾਲ ਹੋਣਾ ਤਾਂ ਪ੍ਰੋਗਰਾਮ ਆਪਣੇ ਹੋਰ ਵਧੀਆ ਬਣ ਜਾਂਦੇ ਨੇ, ਕਿਉਂਕਿ ਆਪਾਂ ਨੂੰ ਇੰਨਾ ਨਹੀਂ ਪਤਾ ਜਿੰਨਾ ਇਹਨਾਂ ਤੋਂ ਹੁਣ ਦੇਖੋ ਉਮਰਾਂ ਹੋ ਗਈਆਂ ਨਾ, ਉਮਰਾਂ ਹੋ ਗਈਆਂ ਇਹਨਾਂ ਦੀਆਂ, ਤੇ ਇਹਨਾਂ ਦਾ ਵੀ ਹੋਣਾ ਹਾਜ਼ਰ ਹੋਣਾ ਬਹੁਤ ਜ਼ਰੂਰੀ ਆ।
ਪਿੰਡ ਦੇ ਬਹੁਤ ਵਧੀਆ ਦਿੰਦੇ ਨੇ ਜੋ ਜੋ ਸਰਦਾ ਦਿੰਦੇ ਨੇ, ਜ਼ਰੂਰ ਦਿੰਦੇ ਨੇ, ਕੋਈ ਐ ਖਾਲੀ ਨਹੀਂ ਮੋੜਦਾ ਜੀ, ਜਾਂਦੇ ਆ। ਹਾਂਜੀ ਹਾਂ।
ਠੀਕ ਹੈ ਜੀ। ਸੋ ਇਹਨਾਂ ਨੇ ਦੱਸਿਆ ਵੀ ਪਿੰਡ ਦੇ ਵਿੱਚ ਜਦੋਂ ਵੀ ਆਪਾਂ ਸਹਿਯੋਗ ਮੰਗਿਆ ਮਿਲਿਆ ਵਾ। ਸੋ ਬਜ਼ੁਰਗਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਬਜ਼ੁਰਗ ਵੀ ਇੱਥੇ ਪਹੁੰਚਣ ਤੇ ਪ੍ਰਬੰਧਕਾਂ ਨਾਲ ਆਪਾਂ ਸਾਰੀ ਅੱਜ ਦੀ ਜਿਹੜੀ ਆ ਰਿਪੋਰਟ ਉਹ ਤੁਸੀਂ ਇਸ ਵੀਡੀਓ ਦੇ ਵਿੱਚ ਜਾਣੀ ਆ।
ਭਾਈ ਇਹਨਾਂ ਨੂੰ ਦੱਸੋ, ਇਹਨਾਂ ਬੁਲਾਓ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ ਵੀ ਕੁਝ?
ਅਸੀਂ ਤਾਂ ਭਾਈ ਐਂ ਕਹਿੰਦੇ ਵੀ ਵਧੀਆ ਤੀਆਂ ਖੁਸ਼ੀ ਨਾਲ ਨਿਕਲਣਾ ਹੈ, ਧੀਆਂ ਭੈਣਾਂ ਨੂੰ ਵਧੀਆ ਇੱਜ਼ਤ ਮਿਲੇ ਹੈ ਨਾ, ਖੁਸ਼ੀਆਂ ਦਾ ਤਿਉਹਾਰ ਆ, ਸਾਰੇ ਇਕੱਠੇ ਹੋ ਕੇ ਮਨਾਈਏ।
ਸੋ ਬੀਬੀ ਨੇ ਦੱਸਿਆ ਵੀ ਧੀਆਂ ਭੈਣਾਂ ਤਿਆਰ ਆ, ਸਾਰੀਆਂ ਕੁੜੀਆਂ ਜਿੰਨੇ ਵੀ ਧੀਆਂ ਭੈਣਾਂ ਬਾਹਰ ਵਿਆਹੀਆਂ ਨੇ ਸਾਰੀਆਂ ਆਪਣੇ ਘਰ ਖੁਸ਼ੀ ਵਸਣ, ਸਾਰਿਆਂ ਨੂੰ ਖੁਸ਼ੀਆਂ ਮਿਲਣ ਤੇ ਇਸੇ ਤਰ੍ਹਾਂ ਦਾ ਆਪਾਂ ਬਾਕੀ ਅਗਲਾ ਜਿਹੜਾ ਪ੍ਰੋਗਰਾਮ ਦਾ ਵੇਰਵਾ ਉਹ ਵੀ ਤੁਹਾਨੂੰ ਆਪਾਂ ਦੱਸਦੇ ਰਵਾਂਗੇ। ਤੇ ਅੱਠ ਤਰੀਕ ਨੂੰ ਤੁਸੀਂ ਲਾਈਵ ਵੀ ਇਸ ਪਿੰਡ Dhamot kalan ਫੇਸਬੁੱਕ ਤੇ ਦਿਖਾਵਾਂਗੇ ਆਪਾਂ ਤੁਹਾਨੂੰ, ਤੇ ਵੀਡੀਓ ਰਿਕਾਰਡਿੰਗ ਵੀ ਕਰਾਂਗੇ, ਉਹ ਤੁਸੀਂ ਲਾਈਵ ਵੀ ਦੇਖਿਓ ਸਾਰੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।